ਹਾਂਜੀ, ਜੋ ਸ਼ਰਟ ਰਹੇਗਾ pure premium soft viscose shimmer pashmina ਰਹੇਗਾ, ਡਿਜੀਟਲ ਪ੍ਰਿੰਟ, ਫੁੱਲ ਆਰੀ ਵਰਕ ਮਿਲੇਗਾ ਫਰੰਟ ਐਂਡ ਬੈਕ ਐਂਡ ਬਾਜ਼ੂ ਤੇ। ਪਿਓਰ ਵਿਸਕੋਸ ਸ਼ਿਮਰ ਪਸ਼ਮੀਨੇ ਦੀ ਸ਼ੈਡੋ ਪ੍ਰਿੰਟ ਵਾਲੀ ਬਾਟਮ, ਪਿਓਰ ਵਿਸਕੋਸ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ। ਸਤਾਰਾਂ ਸੌ ਪੱਚੀ ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਪਸ਼ਮੀਨੇ ਦੇ ਸੂਟ ਰਹਿਣਗੇ। ਪਸ਼ਮੀਨੇ ਦੀ ਸ਼ਰਟ ਆ, ਪਸ਼ਮੀਨੇ ਦਾ ਸ਼ਾਵਲ ਆ, ਬਾਟਮ ਵੀ ਪਸ਼ਮੀਨੇ ਦੀ ਆ। ਬਹੁਤ ਹੀ ਪਿਆਰੇ ਇਹ ਸੂਟ ਰੈਡੀ ਹੋਏ ਨੇ। ਇਹ ਵੀ ਬਹੁਤ ਹੀ ਜ਼ਿਆਦਾ ਫੈਬਰਿਕ ਇਹਨਾਂ ਦਾ ਵਧੀਆ। ਗਿਆਰਾਂ ਸੌ ਪੱਚੀ ਚ ਬਾਈ ਕਰ ਸਕਦੇ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਵੈਲਵਟ ਦਾ ਆਲ ਓਵਰ ਇਹ ਸੂਟ ਰਹੇਗਾ ਪ੍ਰਿੰਟਡ। ਸਟਾਲ ਮਿਲੇਗਾ ਇਸ ਦੇ ਨਾਲ ਸਵਾ ਦੋ ਮੀਟਰ, ਦੋ ਪੱਚੀ ਸਟਾਲ ਦੀ ਕੱਟ ਰਹੇਗੀ। ਵੈਲਵਟ ਦਾ ਹੀ ਸਟਾਲ ਰਹੇਗਾ ਨਾਲ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਛੇ ਸੌ ਪੰਜਾਹ ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਵਿੱਚੋਂ ਇਹ ਸੂਟ ਬਾਈ ਕਰ ਸਕਦੇ ਹੋ। ਨਿਊ ਕਲਰ ਆਪਾਂ ਐਡ ਕੀਤੇ ਨੇ। ਇਹ ਵੈਲਵਟ ਦੀ ਕਲੈਕਸ਼ਨ ਹੈ ਜੀ। ਇਹ ਵੀ ਆਪਣੇ ਕੋਲ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ ਇੱਕ ਅੱਸੀ ਵੱਡੇ ਪਣੇ 'ਚ, ਵੈਲਵਟ ਦਾ ਹੀ ਡਿਜੀਟਲ ਪ੍ਰਿੰਟ ਵੈਲਵਟ ਦੀ ਬਾਟਮ ਰਹੇਗੀ ਇੱਕ ਅੱਸੀ ਵੱਡੇ ਪਣੇ ਵਿੱਚ ਔਰ box style digital print velvet ਦਾ ਹੀ ਦੁਪੱਟਾ ਰਹੇਗਾ। ਇਸ ਦਾ ਜੋ ਪ੍ਰਾਈਸ ਰਹੇਗਾ ਛੇ ਸੌ ਨੜਿੰਨਵੇਂ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਕਲਰ ਸਾਰੇ ਅਵੇਲੇਬਲ ਨੇ ਹੁਣ। ਕੋਈ ਵੀ ਤੁਸੀਂ ਇਹਨਾਂ ਵਿੱਚੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਮੇਰਾ WhatsApp number mention ਹੈ, ਉਸ ਤੇ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ। ਵੂਲਨ ਦਾ ਪੰਜ ਮੀਟਰ ਸੂਟ ਰਹੇਗਾ, ਘੇਰੇ ਤੇ ਲੈਸ ਵਰਕ ਆ, ਦੁਪੱਟਾ ਮਿਲੇਗਾ ਢਾਈ ਮੀਟਰ ਤੇ ਸੱਤ ਸੌ ਪੰਜਾਹ ਦੇ ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਲੈਸ ਲੱਗੀ ਮਿਲੇਗੀ ਦੁਪੱਟੇ ਤੇ ਵੀ। ਪਿਓਰ ਕਾਨੀ ਸ਼ਾਵਲ ਸ਼ਾਵਲ ਸੂਟ ਰਹੇਗਾ, ਢਾਈ ਮੀਟਰ ਸ਼ਰਟ ਰਹੇਗੀ, ਬਾਟਮ ਵੀ ਢਾਈ ਮੀਟਰ, ਸ਼ਾਲ ਵੀ ਮਿਲੇਗਾ ਤੁਹਾਨੂੰ। ਅੱਠ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਟ੍ਰੈਂਡਿੰਗ 'ਚ ਇਹ ਸੂਟ ਚੱਲ ਰਹੇ ਨੇ ਜੀ ਕਾਨੀ ਵਾਲੇ, ਬਹੁਤ ਹੀ ਵਧੀਆ ਸੂਟ ਹੁੰਦੇ ਨੇ ਗਰਮ। ਇਹ ਆ ਗਏ ਆਪਣੇ ਕੋਲ ਸੀ ਪਲੇਨ ਵੈਲਵਟ। ਇਹਦੇ ਵਿੱਚ ਕਲਰ ਜਿੰਨੇ ਸਾਰੇ ਅਵੇਲੇਬਲ ਨੇ, ਜੋ ਆਪਣੇ ਕੋਲ ਅਵੇਲੇਬਲ ਆਪਾਂ ਐਡ ਕਰਤੇ ਨੇ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਵੈਲਵਟ ਦਾ ਸੂਟ ਰਹੇਗਾ। ਤੁਸੀਂ ਇਸ ਤੇ ਮਸ਼ੀਨ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ। ਗਰਮ ਸੂਟ ਨੇ ਸਰਦੀ ਦੇ ਲਈ। ਜੇਕਰ ਤੁਸੀਂ ਹੈਂਡ ਵਰਕ ਦਾ ਵੀ ਸੂਟ ਆਰਡਰ ਤੇ ਰੈਡੀ ਕਰਵਾਉਣਾ ਤਾਂ ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ। ਸੇਮ ਉਸ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਹੈਂਡ ਵਰਕ ਦਾ ਰੈਡੀ ਕਰਕੇ ਦਿੱਤਾ ਜਾਏਗਾ, ਜਿਸ ਤਰ੍ਹਾਂ ਦਾ ਤੁਸੀਂ ਕਹੋਗੇ। ਇਹ ਵਾਲਾ ਵੀ ਡਿਜੀਟਲ ਵੈਲਵਟ ਦਾ ਸ਼ਰਟ ਰਹੇਗਾ। ਸ਼ਾਵਲ ਵੀ ਇਸ ਨਾਲ ਸਟਾਲ ਮਿਲੇਗਾ ਵੈਲਵਟ ਦਾ, ਡਿਜੀਟਲ ਪ੍ਰਿੰਟ, ਬਾਟਮ ਪਸ਼ਮੀਨਾ ਦੀ ਰਹੇਗੀ। ਅਠਾਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ।
ਇਹ ਪਸ਼ਮੀਨੇ ਦੇ ਸੂਟ ਰਹੇਗਾ, ਸਤਾਰਾਂ ਸੌ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਸ਼ਰਟ ਪਸ਼ਮੀਨਾ, ਸ਼ਾਵਲ ਪਸ਼ਮੀਨਾ, ਬਾਟਮ ਪਸ਼ਮੀਨੇ ਦੀ ਰਹੇਗੀ। ਕਲਰ ਬਹੁਤ ਪਿਆਰੇ ਨੇ। ਇਹ ਰਹੇਗਾ ਪੰਜ ਮੀਟਰ ਜਾਰਜਟ ਦਾ ਸੂਟ, ਫੈਂਸੀ ਥ੍ਰੈਡ ਵਰਕ ਹੋਇਆ ਨੈਕ ਤੇ, ਬਾਜ਼ੂ ਤੇ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਜਾਰਜਟ ਦਾ ਹੀ ਰਹੇਗਾ, ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਜੀ ਇਹ ਸਿਲਕ ਦਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਸਿਲਕ ਦਾ, ਟੂ ਸਾਈਡ ਕੱਟ ਵਰਕ ਦੇ ਨਾਲ ਵਰਕ ਮਿਲੇਗਾ। ਸ਼ਰਟ ਤੇ ਵੀ ਤੁਹਾਨੂੰ ਥ੍ਰੈਡ ਵਰਕ ਮਿਲੇਗਾ ਘੇਰੇ ਤੇ। ਛੇ ਸੌ ਸੱਤਰ ਦੇ ਵਿੱਚ ਕੋਈ ਵੀ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਕਲਰ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰ।